ਦੋਸਤੋ, ਲਾਈਵ ਹੋਇਆ ਬਾਬਾ ਬੁੱਢਾ ਜੀ ਪੁਲ ਤੇ, ਜਿੱਥੇ ਕਿ ਇੱਕ ਸ਼ੋਰੂਮ ਦੀ ਜਿਹੜੀ ਕਿ ਅਨਲੀਗਲ ਜਿਹੜੀ ਕਿ ਇਹ ਕੰਸਟਰਕਸ਼ਨ ਚੱਲ ਰਹੀ ਸੀਗੀ, ਜਿੱਥੇ ਕਿ ਮੌਕੇ ਤੇ ਮੈਡਮ ਵੀ ਪਹੁੰਚ ਚੁੱਕੇ ਆ ਔਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸੋ ਦੱਸ ਦਈਏ ਗੱਲਬਾਤ ਕਰਨ ਦੀ। ਮੈਡਮ, ਇਹ ਕੰਸਟਰਕਸ਼ਨ ਜਿਹੜੀ ਹੁਣੇ ਹੁਣੇ ਬੰਦ ਕਰਵਾਈ ਗਈ ਹੈ, ਪਹਿਲਾਂ ਇੰਟੀਮੇਸ਼ਨ ਦੇ ਦਿੱਤਾ ਗਿਆ ਸੀ ਇਹਨਾਂ ਨੂੰ? ਮੈਡਮ, ਪਹਿਲਾਂ ਇੰਟੀਮੇਸ਼ਨ ਦੇ ਦਿੱਤਾ ਗਿਆ, ਹੁਣੇ ਇਹਨਾਂ ਨੇ ਕੰਸਟਰਕਸ਼ਨ ਬੰਦ ਕੀਤੀ ਹੈ।
ਇੰਟੀਮੇਸ਼ਨ ਇਹਨਾਂ ਨੂੰ ਕੋਈ ਪਹਿਲੇ ਨਹੀਂ ਸੀ ਦਿੱਤਾ ਗਿਆ, ਪਤਾ ਨਹੀਂ ਮੈਨੂੰ ਕਿਉਂ ਬੰਦ ਕੀਤੀ ਹੈ।
ਨਹੀਂ, ਕੰਸਟਰਕਸ਼ਨ ਤੇ ਮੈਡਮ ਥੋੜੀ ਦੇਰ ਪਹਿਲਾਂ ਚੱਲ ਰਹੀ ਸੀ, ਸਾਡੇ ਕੋਲ ਵੀਡੀਓ ਵੀ ਹੈਗੀ ਆ। ਪਹਿਲੇ ਇਹਨਾਂ ਨੂੰ ਹੁਣੇ ਹੀ ਕਿਉਂ ਇਦਾਂ ਕਿਉਂ ਸਰਕਾਰ ਨੂੰ ਇੰਨਾ ਵੱਡਾ ਚੂਨਾ ਲੱਗ ਰਿਹਾ ਜੀ ਸ਼ਰੇਆਮ ਜਿਹੜੀ ਇਲੀਗਲ ਤੌਰ ਤੇ?
ਨਕਸ਼ਾ ਪਾਸ ਹੈ ਜੀ।
ਹਾਂਜੀ।
ਨਕਸ਼ਾ ਪਾਸ।
ਮੈਡਮ ਜੀ, ਨਕਸ਼ਾ ਪਾਸ।
ਸੈਮੀ ਬੇਸਮੈਂਟ ਕੱਢ ਰਹੇ, ਕੱਢ ਸਕਦੇ ਜੀ?
ਸੈਮੀ ਬੇਸਮੈਂਟ ਮੈਨੂੰ ਦਿਖਾਓ।
ਨਹੀਂ, ਅੰਦਰ ਦੇਖੋ ਜੀ, ਕੰਸਟਰਕਸ਼ਨ ਇੰਨੀ ਵੱਡੀ ਚੱਲ ਰਹੀ ਹੈ।
ਬੰਦ ਹੈ, ਹੁਣ ਮੈਂ ਇਹਨੂੰ ਕਿੱਥੋਂ ਦੇਖ ਲਵਾਂ? ਮੇਰੇ ਕੋਲ ਕੋਈ ਫੋਰਸ ਤਾਂ ਹੈ ਨਹੀਂ।
ਨਹੀਂ, ਤੁਸੀਂ ਇਹਨਾਂ ਨੂੰ ਕੋਈ ਫੋਨ ਕੀਤਾ ਜੀ? ਜਿਹੜੇ ਤਾਲੇ ਵਗੈਰਾ ਹੁਣੇ ਲਾਏ ਥੋੜੀ ਦੇਰ ਪਹਿਲਾਂ ਵੀ।
ਨਹੀਂ ਜੀ, ਮੈਂ ਇਹਨਾਂ ਨੂੰ ਕੋਈ ਫੋਨ ਨਹੀਂ ਕੀਤਾ।
ਹਾਂਜੀ?
ਕੋਈ ਫੋਨ ਨਹੀਂ ਕੀਤਾ ਮੈਂ।
ਨਹੀਂ, ਕਾਫੀ ਜਿਹੜੀਆਂ ਛੋਟੇ ਛੋਟੇ ਜਿਹੜੇ ਬੰਦੇ ਨੇ, ਮਰਲੇ ਦੀ ਕੋਈ ਦੁਕਾਨ ਕਰਦਾ, ਉੱਤੇ ਕਾਰਵਾਈ ਹੋ ਜਾਂਦੀ ਹੈ। ਵੱਡੇ ਜਿਹੜੇ ਐਦਾਂ ਦੇ ਬੰਦੇ ਨੇ, ਇਹਨਾਂ ਦੀ ਕਾਰਵਾਈ ਕਿਉਂ ਨਹੀਂ ਹੁੰਦੀ? ਕੀ ਗੱਲਬਾਤ ਕੀ ਹੈ ਜੀ ਮੈਡਮ ਇਦਾਂ ਦੀ?
ਸਰ, ਇਹਨਾਂ ਦਾ ਨਕਸ਼ਾ ਪਾਸ ਹੈ, ਠੀਕ ਹੈ, ਔਰ ਨਕਸ਼ੇ ਦੇ ਅਕੋਰਡਿੰਗ ਮੈਂ ਇਹਨਾਂ ਦੀ ਮੈਜ਼ਰਮੈਂਟ ਕਰਨ ਆਈ ਹਾਂ ਔਰ ਇੱਥੇ ਨਹੀਂ, ਇਹ ਬੰਦ ਹੈ।
ਨਹੀਂ, ਤੁਸੀਂ ਦੇਖੋ ਨਾ ਕਿ ਇਹਨਾਂ ਕੋਲ ਜਿਹੜਾ ਇਹ ਵੀ ਪਤਾ ਲੱਗਾ ਸਾਨੂੰ ਸੂਤਰਾਂ ਦੇ ਹਵਾਲੇ ਤੋਂ, ਜਿਹੜਾ ਲੈਂਟਰ ਹੈ, ਇਹਨਾਂ ਨੇ ਜਿਹੜਾ 10 ਫੁੱਟ ਦਾ ਜਿਹੜਾ ਲੈਂਟਰ ਪਾਇਆ, ਜਦ ਕਿ ਪਾਸ ਜਿਹੜਾ 14 ਫੁੱਟ ਦਾ ਹੋਇਆ ਜੀ ਇਹਨਾਂ ਦਾ ਲੈਂਟਰ ਪਾਸ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ ਦੇਖੋ, ਅਜੇ ਤੱਕ ਇਹਨਾਂ ਦਾ ਮੇਰੇ ਕੋਲ ਮੈਪ ਨਹੀਂ ਆਇਆ, ਨਕਸ਼ਾ ਪਾਸ ਹੈ। ਮੈਨੂੰ ਆਫੀਸਰਸ ਵੱਲੋਂ ਕਿਹਾ ਗਿਆ ਕਿ ਇਹਨਾਂ ਦਾ ਨਕਸ਼ਾ ਪਾਸ ਹੈ ਔਰ ਜਦੋਂ ਵੀ ਇਹਨਾਂ ਦਾ ਮੈਪ ਆਉਂਦਾ, ਮੈਂ ਉਹਦੇ ਅਕੋਰਡਿੰਗਲੀ
ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਜਿਹੜਾ ਕੋਈ ਬੰਦਾ ਮਰਲੇ ਦੀ ਦੁਕਾਨ, ਛੋਟਾ ਕੰਸਟਰਕਸ਼ਨ, ਉੱਤੇ ਕਾਰਵਾਈ ਹੋ ਜਾਂਦੀ ਹੈ। ਇੰਨੀ ਇੰਨੀਆਂ ਪਿੱਛੇ ਬਿਲਡਿੰਗਾਂ ਦੇਖੋ ਜੀ, ਕਿੰਨੀ ਵੱਡਾ ਜਿਹੜਾ ਸ਼ੋਰੂਮ। ਨਾਲੇ ਮੈਡਮ, ਜਿਹੜਾ ਇਹ ਵੀ ਸਾਨੂੰ ਮੈਡਮ, ਸਾਨੂੰ ਇਹ ਵੀ ਜੀ।
ਕਾਰਵਾਈ ਹੋਈ ਤੇ ਬਿਲਡਿੰਗ ਉਹ ਬੰਦ ਕਰ ਸਰ, ਇੱਕ ਮਿੰਟ। ਕਾਰਵਾਈ ਹੋ ਰਹੀ ਹੈ ਤੇ ਬਿਲਡਿੰਗ ਬੰਦ ਕਰਕੇ ਚਲੇ ਗਏ।
ਮੈਡਮ, ਸਾਨੂੰ ਇਹ ਵੀ ਪਤਾ ਲੱਗਾ ਜੀ ਇੱਥੇ
ਕਾਰਪੋਰੇਸ਼ਨ ਵੀ ਤਾਂ ਸੀਲ ਹੀ ਕਰਦੇ ਨੇ, ਉਹ ਆਪਣੇ ਆਪ ਲੌਕ ਲਾ
ਮੈਡਮ, ਇਹ ਫੈਕਟਰੀ ਕਿਸ ਚੀਜ਼ ਦੀ ਬਣਦੀ, ਥੋੜਾ ਜਿਹਾ ਦੱਸ
ਮੈਨੂੰ ਇਸ ਬਾਰੇ ਨਹੀਂ ਜੀ ਪਤਾ। ਮੇਰਾ ਕੰਮ ਬਿਲਡਿੰਗ ਦੇਖਣਾ ਹੈ, ਫੈਕਟਰੀ ਦੇਖਣਾ ਨਹੀਂ ਹੈ।
ਬਿਲਡਿੰਗ ਨਹੀਂ, ਮੈਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਸ ਚੀਜ਼ ਦਾ ਮਾਲ ਬਣ ਰਿਹਾ, ਕੀ ਬਣ ਰਿਹਾ?
ਨਹੀਂ, ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈ। ਮੈਨੂੰ ਪਤਾ ਹੀ ਦੇਖੋ ਜੀ, ਇੱਕ ਫਿਲਹਾਲ ਦੀ ਘੜੀ ਇੱਕ ਕੰਸਟਰਕਸ਼ਨ ਹੋ ਰਹੀ ਹੈ।
ਸਾਨੂੰ ਪਤਾ ਲੱਗਾ ਜੀ ਇਹ ਜੀ।
ਠੀਕ ਹੈ, ਔਰ ਇਹਦਾ I think ਲੈਂਟਰ ਇੱਕ ਪੈ ਗਿਆ ਹੈ।
ਨਹੀਂ, ਸਾਨੂੰ ਇਹ ਪਤਾ ਲੱਗਾ ਜੀ ਇੱਥੇ ਗੱਦਿਆਂ ਦੀ ਜਿਹੜੀ ਫੈਕਟਰੀ ਬਣ ਰਹੀ ਹੈ, ਕੋਲ ਬੱਚਿਆਂ ਦਾ ਸਕੂਲ ਹੈ ਜੀ, ਕਿੰਨੀ ਕੁ ਦੂਰੀ?
ਇਸ ਬਾਰੇ ਮੈਨੂੰ
ਨਹੀਂ, ਤੁਸੀਂ ਸਾਨੂੰ ਦੱਸ ਦਿਓ ਨਾ, ਥੋੜਾ ਬਰੀਫ ਕਰ ਦਿਓ, ਕਿੰਨੀ ਦੂਰੀ ਇਹਦੀ ਚਾਹੀਦੀ ਹੈ ਜੀ, ਕਿਉਂਕਿ ਜੇ ਇੱਥੇ
ਸਰ, ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ, ਦੇਖੋ।
ਨਹੀਂ ਮੈਡਮ, ਤੁਸੀਂ ਆਏ ਤੁਹਾਨੂੰ ਤਾਂ
ਕਿਉਂਕਿ ਦੇਖੋ, ਛੋਟੇ ਛੋਟੇ ਬੱਚਿਆਂ ਦਾ ਸਕੂਲ ਹੈ ਜੀ ਲਾਗੇ, ਦੇਖੋ ਉਹਦੇ ਕੋਲ ਇੰਨਾ ਵੱਡੀ ਫੈਕਟਰੀ ਜੇ ਲੱਗ ਜੂਗੀ, ਕੈਮੀਕਲ ਕਿਤੇ ਨਾ ਕਿਤੇ ਜਿਹੜਾ ਨੁਕਸਾਨ।
ਮੈਂ ਚੈੱਕ ਕਰਕੇ ਤੁਹਾਨੂੰ ਦੱਸਦਾ।
ਹਲਕਾ ਵਿਧਾਇਕ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜੀ, ਜੋ ਇਸ ਇਲਾਕੇ ਦੇ ਐਮਐਲਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਦੇਖੋ ਜੀ, ਇੰਨੇ ਇੰਨੇ ਵੱਡੇ ਜਿਹੜੇ ਸ਼ੋਰੂਮ ਬਣ ਰਹੇ ਆ।
ਸੋ ਤੁਸੀਂ ਦੇਖ ਸਕਦੇ ਹੋ ਅਨਲੀਗਲ ਤੌਰ ਤੇ ਜਿਹੜਾ ਕਿ ਐਡਾ ਵੱਡਾ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਗੱਦਿਆਂ ਦਾ ਜਿਹੜਾ ਕਿ ਸ਼ੋਰੂਮ ਹੈ, ਇਹ ਬਣਨ ਜਾ ਰਿਹਾ ਜਿਹੜਾ ਕਿ ਅਨਲੀਗਲ ਤੌਰ ਤੇ। ਸੋ ਅੱਜ ਦੇ ਟਾਈਮ ਤੇ ਜਿੱਥੇ ਕਿ ਇੱਕ ਗਰੀਬ ਆਦਮੀ ਇੱਕ ਛੋਟੀ ਦੁਕਾਨ ਹੀ ਪਾਉਂਦਾ, ਉੱਤੇ ਜਿਹੜੀ ਕਿ ਜਲਦੀ ਕਾਰਵਾਈ ਕੀਤੀ ਜਾ ਰਹੀ ਹੈ। ਔਰ ਜੇ ਤੁਸੀਂ ਦੇਖ ਸਕਦੇ ਹੋ ਜਲੰਧਰ ਵੈਸਟ ਦੇ ਬਾਬਾ ਬੁੱਢਾ ਜੀ ਪੁਲ ਤੇ ਜਿਹੜੀ ਕਿ ਅਨਲੀਗਲ ਜਿਹੜੀ ਕਿ ਸ਼ੋਰੂਮ ਹੈ।
ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਆ। ਜਿਹੜੀ ਕਿ ਖਾਨਾ ਪੂਰਤੀ ਨਜ਼ਰ ਆਈ ਹੈ, ਕੋਈ ਵੀ ਕਾਰਵਾਈ ਨਹੀਂ ਨਜ਼ਰ ਆਈ। ਸੋ ਦੇਖਣਾ ਹੋਏਗਾ ਆਉਣ ਵਾਲਾ ਸਮਾਂ ਕਿਸ ਤਰੀਕੇ ਦੀ ਕਾਰਵਾਈ ਇੱਥੇ ਕੀਤੀ ਜਾਂਦੀ ਹੈ। ਸੋ ਬਾਹਰ ਜਿਹੜੀ ਕੰਸਟਰਕਸ਼ਨ ਹੈ, ਕੁਝ ਟਾਈਮ ਪਹਿਲਾਂ ਇੱਥੇ ਕੰਮ ਚੱਲ ਰਿਹਾ ਸੀ, ਹੁਣ ਜਿਹੜਾ ਕੰਮ ਹੈ ਉਹ ਬੰਦ ਕਰਵਾ ਦਿੱਤਾ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਦੀਆਂ ਵੱਡੀਆਂ ਪਬਲਿਕ ਅਪਡੇਟ ਟੀਵੀ ਤੇ ਸਿੱਧੀਆਂ ਦਿਖਾ ਰਹੇ ਆ। ਸੋ ਦੇਖ ਸਕਦੇ ਕਿ ਹੁਣ ਇੱਥੇ ਤਾਲੇ ਲਵਾਤੇ ਗਏ ਆ, ਪਰ ਮੈਡਮ ਨੇ ਸ਼ਾਇਦ ਪਹਿਲਾਂ ਹੀ ਇੱਥੇ ਇਹਨਾਂ ਨੂੰ ਇੰਟੀਮੇਸ਼ਨ ਪਹੁੰਚ ਚੁੱਕਾ ਸੀ ਤਾਂ ਜਿਹੜਾ ਕੰਮ ਹੈ ਉਹ ਬੰਦ ਕਰਵਾ ਦਿੱਤਾ ਗਿਆ। ਸੋ ਬਾਕੀ ਹਲਕਾ ਵਿਧਾਇਕ ਨਾਲ ਵੀ ਗੱਲਬਾਤ ਕਰਾਂਗੇ ਔਰ ਏਟੀਵੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਕਿ ਅਵੈਧ ਬਿਲਡਿੰਗ ਇੱਥੇ ਰੋਡ ਦੇ ਉੱਪਰ ਖੜੀ ਕੀਤੀ ਜਾ ਰਹੀ ਹੈ। ਔਰ ਇਸ ਰਿਗਾਰਡਿੰਗ ਜਲੰਧਰ ਵੈਸਟ ਦੇ ਹਲਕਾ ਵਿਧਾਇਕ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਅਨਲੀਗਲ ਤੌਰ ਤੇ ਬਿਲਡਿੰਗ ਤਿਆਰ ਕਰ ਸਕਦੇ ਆ ਔਰ ਨਜ਼ਦੀਕ ਹੀ ਕੁਝ ਦੂਰੀ ਦੀ ਜਿਹੜਾ ਕਿ ਸਕੂਲ ਹੈ ਔਰ ਗੱਦਿਆਂ ਦੇ ਜਿਹੜੇ ਕਿ ਕੈਮੀਕਲ ਆ ਬਹੁਤ ਤੇਜ਼ ਹੁੰਦੇ ਆ, ਜੇ ਸਕੂਲ ਦੇ ਕੋਲ ਹੈ ਜਿਹੜਾ ਕਿ ਗੱਦਿਆਂ ਦੀ ਫੈਕਟਰੀ ਹੈ ਬਣਾ ਸਕਦੇ ਆ। ਸੋ ਇੰਨੀਆਂ ਕੁ ਤਸਵੀਰਾਂ ਤੋਂ ਲੈਂਦੇ ਆਪਾਂ ਅਲਵਿਦਾ। ਦੁਬਾਰਾ ਕੋਈ ਨਵੀਂ ਅਪਡੇਟ ਆਉਂਦੀ ਹੈ, ਜਲਦੀ ਤੁਹਾਡੇ ਨਾਲ ਲਾਈਵ ਹੋਵਾਂਗੇ। ਹੁਣ ਤੱਕ ਜੁੜੇ ਰਹਿਣ ਲਈ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।